ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿੰਨ ਪੜਾਅ ਕੈਲੀਫੋਰਨੀਆ ਦੀ ਧਰਤੀ ਤੇ ਰੈਫਰੈਂਡਮ ਦੇ ਲੰਘੇ ਨੇ। ਇਹ ਸਾਡੀ ਈਸਟ ਕੋਸਟ ਦੇ ਉੱਤੇ ਬੜੇ ਮਾਣ ਵਾਲੀ ਗੱਲ ਆ। ਹੁਣ ਜਿਹੜਾ ਭਾਰ ਆ ਈਸਟ ਕੋਸਟ ਦੀ ਇੱਕ ਵਾਈਟ ਹਾਊਸ ਦੀ ਧਰਤੀ ਤੇ ਹੋਣ ਜਾ ਰਿਹਾ ਸਤਾਰਾਂ ਅਗਸਤ ਦੋ ਹਜ਼ਾਰ ਪੱਚੀ ਦਾ ਰੈਫਰੈਂਡਮ। ਮੈਂ ਆਪਣੀ ਸਾਰੀ ਕਰੀਮ ਟੀਮ ਜਿਹੜੀ ਆ ਐਸਐਫਜੇ ਦੀ ਨੂੰ, ਖਾਸ ਕਰਕੇ ਉਹ ਸਾਰੀ ਈਸਟ ਕੋਸਟ ਨਾਲ ਸੰਬੰਧ ਰੱਖਦੀ ਆ, ਆਪਾਂ ਦਾ ਫਰਜ਼ ਬਣਦਾ ਹੈ ਕਿ ਜਿੰਨਾ ਤਿੰਨਾਂ ਰੈਫਰੈਂਡਮਾਂ ਦੇ ਵਿੱਚ VOTING ਹੋਈ ਆ, ਆਪਾਂ ਅੱਡੀ ਚੋਟੀ ਦਾ ਜ਼ੋਰ ਲਾ ਕੇ ਵਾਈਟ ਹਾਊਸ ਦੇ ਵਿੱਚ ਉਹਦੇ ਬਰਾਬਰ ਤੱਕ ਖੜੀਏ। ਤੇ ਆਪ ਸਾਰੀਆਂ ਵੈਸਟ ਕੋਸਟ ਦੀਆਂ ਸੰਗਤਾਂ ਨੂੰ ਬੇਨਤੀ ਆ ਕਿ ਜਿੱਦਾਂ ਅਸੀਂ ਜਾਂ ਈਸਟ ਕੋਸਟ ਦੀ ਸਮੂਹ ਟੀਮ ਸਾਰੀਆਂ ਰੈਫਰੈਂਡਾਂ ਦੇ ਵਿੱਚ ਆਪਣਾ ਸਮਾਂ ਕੱਢ ਕੇ, ਚਾਹੇ ਵੋਟ ਪਾ ਰਹੇ ਆ ਚਾਹੇ ਨਹੀਂ ਅਸੀਂ ਪਾਈ, ਅਸੀਂ ਪਾਈ ਆ ਤੇ ਆਪਣੀ ਧਰਤੀ ਤੇ ਪਾਵਾਂਗੇ। ਤੇ ਤੁਹਾਡੇ ਤੋਂ ਆਸ ਰੱਖਦੇ ਆ ਕਿ ਤੁਸੀਂ ਵੀ ਸਾਡੇ ਨਾਲ ਇਦਾਂ ਹੀ ਮੋਢੇ ਨਾਲ ਮੋਢਾ ਜੋੜ ਕੇ ਸਤਾਰਾਂ ਅਗਸਤ ਦੋ ਹਜ਼ਾਰ ਪੱਚੀ ਦੀ ਰੈਫਰੈਂਡਮ ਦੇ ਪੜਾਅ ਨੂੰ ਕਾਮਯਾਬੀ ਵੱਲ ਲਿਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।